ਦੋ ਜੋ ਐਮਸੀ ਪਿੱਛੇ ਅ, ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਥਾਂ ਤੇ ਦੋ ਐਮਸੀ ਜਿੱਤੇ ਹੈ, ਕਿਹੜੀ ਕਿਹੜੀ ਪਾਰਟੀ ਦੇ ਆ ਔਰ ਅੱਜ ਜਿਹੜਾ ਸਹੁੰ ਚੁੱਕ ਪ੍ਰੋਗਰਾਮ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਜੀ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ ਜੀ, ਸਾਡੇ ਦੋ ਵਾਰਡ ਖਾਲੀ ਹੋਏ ਸਨ, ਵਾਰਡ ਨੰਬਰ ਚਾਰ ਔਰ ਵਾਰਡ ਨੰਬਰ ਇੱਕੀ, ਜਿਹਦੇ ਤੇ ਮਾਨਯੋਗ ਚੋਣ ਕਮਿਸ਼ਨ ਸਾਹਿਬ ਦੇ ਹੁਕਮਾਂ ਤੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਤੇ ਉੱਥੇ ਚੋਣ ਕਰਾਈ ਗਈ ਔਰ ਚੋਣ ਦੇ ਵਿੱਚੋਂ ਦੋ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਜਿੱਤ ਕੇ ਆਏ ਸਨ। ਅੱਜ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ, ਉਹਨਾਂ ਦੇ ਹੁਕਮਾਂ ਤੇ ਕਨਵੀਨਰ ਮਾਨਯੋਗ ਐਸਡੀਐਮ ਸਾਹਿਬ ਨੂੰ ਲਾਇਆ ਗਿਆ ਸੀਗਾ, ਵਰਿੰਦਰ ਜੀ ਹੋਰਾਂ ਨੂੰ। ਉਹਨਾਂ ਦੀ ਹਾਜ਼ਰੀ ਵਿੱਚ, ਮਾਨਯੋਗ ਈਓ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਦੋਹਾਂ ਨੂੰ ਸੰਵਿਧਾਨ ਦੀ ਜਿਹੜੀ ਆ ਸਹੁੰ, ਉਹਦੀ ਰਸਮ ਹੈ ਜਿਹੜੀ ਉਹ ਕਰਾਈ ਗਈ ਹੈ। ਮੈਂ ਜਾਣੂ ਵੀ ਕਰਾਉਣਾ ਚਾਹੂੰਗਾ, ਆਮ ਆਦਮੀ ਪਾਰਟੀ ਤੋਂ ਸਿਮਰਨ ਸਿੰਘ ਇਹ ਜਿੱਤ ਕੇ ਆਏ ਸਨ ਔਰ ਵਾਰਡ ਨੰਬਰ ਇੱਕੀ ਤੋਂ ਜਸਵੀਰ ਸਿੰਘ ਡਿਪਟੀ ਇਹ ਜਿੱਤ ਕੇ ਆਏ ਸਨ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ, ਪਰਮਾਤਮਾ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਦੇ ਮੋਢਿਆਂ ਤੇ ਭਾਰ ਪਾਇਆ ਵਾਰਡ ਦੀ ਸੇਵਾ ਕਰਨ ਦਾ ਔਰ ਇਹ ਤਕੜੇ ਹੋ ਕੇ ਜਿਹੜਾ ਆਪਦੀ ਡਿਊਟੀ ਜੋ ਪਰਮਾਤਮਾ ਨੇ ਲੋਕਾਂ ਨੇ ਲਾਈ ਹੈ, ਉਹ ਆਪਦੀ ਇਹ ਨਿਭਾਉਣ ਵਿੱਚ ਕਾਮਯਾਬ ਹੋਣ। ਤੁਹਾਨੂੰ ਸਾਰਿਆਂ ਨੂੰ, ਇਲਾਕੇ ਨੂੰ ਵਧਾਈ ਹੈ ਇਸ ਗੱਲ ਦੀ, ਕਿਉਂਕਿ ਜਿਹੜੀ ਕੋਈ ਤਰੁੱਟੀ ਆ ਗਈ ਸੀ ਦੋ ਵਾਰਡਾਂ ਵਿੱਚ, ਸਾਡੇ ਕੌਂਸਲਰ ਡੈਥ ਹੋ ਗਈ ਸੀ, ਉਹ ਖਾਲੀ ਹੋ ਗਈ। ਧੰਨਵਾਦੀ ਹਾਂ ਅਸੀਂ ਮਾਨਯੋਗ ਐਮ ਡੀ ਸਾਹਿਬ ਦੇ, ਮਾਨਯੋਗ ਸਪੀਕਰ ਸਾਹਿਬ ਦੇ, ਜਿਨ੍ਹਾਂ ਦੀ ਕਿਰਪਾ ਨਾਲ ਇਹ ਜਿਹੜੀ ਚੋਣ ਹੈ ਸ਼ਾਂਤਮਈ ਤਰੀਕੇ ਨਾਲ ਮੁਕੰਮਲ ਹੋਈ ਸੀ ਔਰ ਤੁਹਾਡਾ ਪ੍ਰੈਸ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।
ਪੂਰਾ ਇਹਨੇ ਪੂਰਾ ਲਿਖਿਆ ਜੀ ਵਰਿੰਦਰ ਸਿੰਘ।
ਮੈਂ ਦੇਖਿਆ ਨਹੀਂ ਨਹੀਂ, ਬਹੁਤ ਬਹੁਤ।
ਆ ਦੇਖੋ, ਵਾਹ ਵਾਹ, ਆਹ ਹੋ ਗਈ ਬਿਹਾਰੀ ਰਾਰਾ, ਉਹ ਟਿੱਪੀ ਆ, ਦੱਦਾ ਆ, ਰਾਰਾ ਆ, ਫਿਰ ਬਿਹਾਰੀ ਆ, ਸੱਸਾ।
ਮੈਂ ਦੇਖਿਆ
ਇਹਨੇ ਪੂਰਾ ਲਿਖਿਆ ਜੀ ਵਰਿੰਦਰ ਸਿੰਘ।
ਨਹੀਂ ਨਹੀਂ, ਬਹੁਤ ਬਹੁਤ।
ਆ ਦੇਖੋ, ਵਾਹ ਵਾਹ, ਆਹ ਹੋ ਗਈ ਬਿਹਾਰੀ ਰਾਰਾ, ਉਹ ਟਿੱਪੀ ਆ, ਦੱਦਾ ਆ, ਰਾਰਾ ਆ, ਫਿਰ ਬਿਹਾਰੀ ਆ, ਸੱਸਾ।
ਨਾਮ ਬੋਲ ਦਿਓ ਤੁਸੀਂ।
ਥੋੜਾ ਜਿਹਾ ਅੱਗੇ ਵੀ ਬ੍ਰਦਰ, ਥੋੜਾ ਜਿਹਾ ਅੱਗੇ ਹੋ ਜਾਓ। ਹਾਂ।
ਮੈਂ ਸਿਮਰਨਜੀਤ ਸਿੰਘ, ਵਾਰਡ ਨੰਬਰ ਚਾਰ ਤੋਂ ਨਗਰ ਕੌਂਸਲ ਕੋਟਕਪੂਰਾ ਲਈ ਬਤੌਰ ਕੌਂਸਲਰ ਵਜੋਂ ਪਰਮਾਤਮਾ ਦੇ ਨਾਮ ਤੇ ਸਹੁੰ ਚੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚਾ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ, ਜੋ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ। ਇਹ ਇਹ ਕਿ ਮੈਂ ਉਸ ਫਰਜ਼ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਜਿਸ ਤੇ ਮੈਂ ਦਾਖਲ ਹੋਣ ਜਾ ਰਿਹਾ ਹਾਂ। ਬੈਠੋ। ਸੋ ਪੱਚੀ ਨੂੰ ਆਇਆ ਕਰੀਏ।
ਕਿਹਦਾ?
ਹੋਰ ਅੱਗੋਂ ਤਾਂ ਅੱਗੇ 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 ਤੋਂ।
ਫਿਰ ਹੁਣ ਤਿੰਨ ਜਣੇ ਤੇ ਕਰਨੀ ਸਰ, ਉਹ ਵਿੱਚ ਇੱਕ ਇੱਕ ਨੇ ਕਰਨਾ ਸੀ।
ਕੌਂਸਲਰਾਂ ਨੂੰ ਮੇਰੇ ਵੱਲੋਂ ਪਰਮਾਤਮਾ ਨੇ ਤੁਹਾਨੂੰ ਚੁਣ ਕੇ ਭੇਜਿਆ ਤੇ ਤੁਸੀਂ ਆਸ ਕਰਦੇ ਹਾਂ ਵੀ ਆਪਦੇ ਵਾਰਡ ਪ੍ਰਤੀ, ਸ਼ਹਿਰ ਪ੍ਰਤੀ। ਨਾਮ ਬੋਲ ਦਿਓ ਤੁਸੀਂ।
ਥੋੜਾ ਜਿਹਾ ਅੱਗੇ ਵੀ ਬ੍ਰਦਰ, ਥੋੜਾ ਜਿਹਾ ਅੱਗੇ ਹੋ ਜਾਓ। ਹਾਂ।
ਮੈਂ ਸਿਮਰਨਜੀਤ ਸਿੰਘ, ਵਾਰਡ ਨੰਬਰ ਚਾਰ ਤੋਂ ਨਗਰ ਕੌਂਸਲ ਕੋਟਕਪੂਰਾ ਲਈ ਬਤੌਰ ਕੌਂਸਲਰ ਵਜੋਂ ਪਰਮਾਤਮਾ ਦੇ ਨਾਮ ਤੇ ਸਹੁੰ ਚੁੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚਾ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ, ਜੋ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ। ਇਹ ਇਹ ਕਿ ਮੈਂ ਉਸ ਫਰਜ਼ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਜਿਸ ਤੇ ਮੈਂ ਦਾਖਲ ਹੋਣ ਜਾ ਰਿਹਾ ਹਾਂ।
ਜਸਵੀਰ ਸਿੰਘ, ਵਾਰਡ ਨੰਬਰ ਇੱਕੀ ਤੋਂ ਨਗਰ ਕੌਂਸਲ ਕੋਟਕਪੂਰਾ ਲਈ ਬਤੌਰ ਕੌਂਸਲਰ ਵਜੋਂ ਪਰਮਾਤਮਾ ਦੇ ਨਾਂ ਤੇ ਸਹੁੰ ਚੁੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚਾ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ, ਜੋ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ, ਅਤੇ ਇਹ ਕਿ ਮੈਂ ਉਸ ਫਰਜ਼ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਜਿਸ ਤੇ ਮੈਂ ਦਾਖਲ ਹੋਣ ਜਾ ਰਿਹਾ ਹਾਂ।
ਕਿੱਥੇ ਕੁ ਪਹੁੰਚੇ ਜਨਾਬ?
ਵਾਰਡ ਨੰਬਰ ਚਾਰ ਤੋਂ ਨਗਰ ਕੌਂਸਲ ਕੋਟਕਪੂਰਾ ਲਈ ਬਤੌਰ ਕੌਂਸਲਰ ਵਜੋਂ ਪਰਮਾਤਮਾ ਦੇ ਨਾਮ ਤੇ ਸਹੁੰ ਚੁੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚਾ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ, ਜੋ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ। ਇਹ ਇਹ ਕਿ ਮੈਂ ਉਸ ਫਰਜ਼ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਜਿਸ ਤੇ ਮੈਂ ਦਾਖਲ ਹੋਣ ਜਾ ਰਿਹਾ ਹਾਂ।
ਜਸਵੀਰ
ਮੈਂ
ਜਸਵੀਰ ਸਿੰਘ, ਵਾਰਡ ਨੰਬਰ ਇੱਕੀ ਤੋਂ ਨਗਰ ਕੌਂਸਲ ਕੋਟਕਪੂਰਾ ਲਈ ਬਤੌਰ ਕੌਂਸਲਰ ਵਜੋਂ ਪਰਮਾਤਮਾ ਦੇ ਨਾਂ ਤੇ ਸਹੁੰ ਚੁੱਕਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚਾ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ, ਜੋ ਕਿ ਕਾਨੂੰਨ ਦੁਆਰਾ ਸਥਾਪਿਤ ਕੀਤਾ ਗਿਆ ਹੈ, ਅਤੇ ਇਹ ਕਿ ਮੈਂ ਉਸ ਫਰਜ਼ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਜਿਸ ਤੇ ਮੈਂ ਦਾਖਲ ਹੋਣ ਜਾ ਰਿਹਾ ਹਾਂ।
ਹਾਂਜੀ ਸਰ, ਜੋ ਅੱਜ ਸਹੁੰ ਸਮਾ ਸਮਾਗਮ ਹੋਇਆ, ਉਹਦੇ 'ਚ ਸਹੁੰ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਹਾਡੀ ਕੀ ਕਾਰਜਕਾਰੀ ਹੋਊਗੀ?
ਕਾਰਗੁਜ਼ਾਰੀ ਤਾਂ ਦੇਖੋ ਜੀ, ਮਾਨਯੋਗ ਸਪੀਕਰ ਸਾਹਿਬ ਸ਼ਹਿਰ ਲਈ ਬਹੁਤ ਫੰਡ ਲੈ ਕੇ ਆ ਰਹੇ ਆ। ਜਿਵੇਂ ਅਸੀਂ ਗੱਲ ਕਰੀਏ, ਵਾਰਡ ਨੰਬਰ ਚਾਰ 'ਚ ਬਿਨਾਂ ਐਮਸੀ ਤੋਂ ਅੱਸੀ ਲੱਖ ਰੁਪਏ ਲੱਗਿਆ ਸੀਗਾ। ਚਲੋ ਹੁਣ ਤਾਂ ਪਰਮਾਤਮਾ ਨੇ ਐਮਸੀ ਬਣਾਤਾ। ਤੁਹਾਡੇ ਵਰਗੇ ਵੀਰਾਂ ਨੇ, ਵਾਰਡ ਨੰਬਰ ਚਾਰ ਦੀ ਅ, ਸੂਝਵਾਨ ਵੋਟਰਾਂ ਨੇ ਤੇ ਟੀਮ ਨੇ ਬਹੁਤ ਸਾਥ ਦਿੱਤਾ, ਮੈਨੂੰ ਇਸ ਕਾਬਲ ਬਣਾਇਆ, ਮੈਂ ਐਮਸੀ ਬਣ ਚੁੱਕਿਆ ਤੇ ਹੁਣ ਮੈਂ ਲੋਕਾਂ ਦੇ ਕੰਮ ਕਰਾਉਂਗਾ ਜੀ। ਇੱਕ ਐਮਸੀ ਬਣ ਕੇ ਨਹੀਂ, ਇੱਕ ਨਿਮਾਣਾ ਜਿਹਾ ਪੁੱਤ ਬਣ ਕੇ, ਨਿਮਾਣਾ ਜਿਹਾ ਭਰਾ ਬਣ ਕੇ ਵਾਰਡ ਨੰਬਰ ਚਾਰ ਦੀ, ਜਾਂ ਵਾ- ਵਾਰਡ ਨੰਬਰ ਚਾਰ ਨਹੀਂ, ਚਲੋ ਵਾਰਡ ਨੰਬਰ ਚਾਰ ਤਾਂ ਮੈਨੂੰ ਉਹਨਾਂ ਨੇ ਬਿਠਾਇਆ, ਮੌਕਾ ਦਿੱਤਾ। ਸ਼ਹਿਰ ਦੇ ਕਿਤੇ ਹੀ ਮੈਨੂੰ ਫੋਨ ਆਉਂਦਾ, ਮੈਂ ਭੱਜਿਆ ਜਾਂਦਾ। ਮੈਂ ਤਕਰੀਬਨ ਹਰੇਕ ਅਫਸਰ ਨਾਲ ਟਾਈਮ ਟੂ ਟਾਈਮ ਗੱਲ ਕਰਦਾ ਰਹਿੰਦਾ ਵੀ ਇੱਥੇ ਆਹ ਦਿੱਕਤ ਆ, ਇੱਥੇ ਆਹ ਦਿੱਕਤ ਆ, ਅਸੀਂ ਕਰੀ ਜਾਂਦੇ ਹਾਂ ਜੀ। ਵਾਰਡ ਨੰਬਰ ਚਾਰ ਤਾਂ ਕਰਨੇ ਹੀ ਕਰਨੇ ਆ, ਇਸ ਤੋਂ ਇਲਾਵਾ ਸ਼ਹਿਰ ਦੇ ਸਾਰੇ ਕੰਮ ਕਰ ਰਹੇ ਹਾਂ ਜੀ।
ਇੱਕ ਸ਼ਹਿਰ 'ਚ ਕੂੜੇ ਦੀ ਡੰਪ ਨੂੰ ਲੈ ਕੇ ਬਹੁਤ ਪ੍ਰੋਬਲਮ ਆਉਂਦੀ ਹੈ ਕਿਤੇ ਕਿਤੇ।
ਮੈਂ ਜੇਈ ਸਾਹਿਬ ਨਾਲ ਗੱਲ ਕੀਤੀ ਸੀ ਪਰਸੋਂ ਜੀ, ਉਹ ਕਹਿੰਦੇ ਵੀ ਜਲਦੀ ਅਸੀਂ ਵਿਦਇਨ ਟੂ ਮੰਥ ਦੇ ਵਿੱਚ, ਮੈਨੂੰ ਉਹਨੇ ਅਹ, ਕਿਹਾ ਵੀ ਐਸਟੀਮੇਟ ਲੱਗਿਆ ਹੋਇਆ, ਕੋਈ ਮੁਕਤਸਰ ਰੋਡ ਦੋਇਆ ਰੋਡ ਤੇ ਥਾਂ ਪਈ ਆ, ਉਹ ਡੰਪ ਲੈ ਕੇ ਜਾ ਰਹੇ ਹਾਂ, ਜਲਦੀ ਇਹਦਾ ਹੱਲ ਕਰਾਂਗੇ, ਹੁਣ ਕਰਾਂਗੇ, ਬੇਫਿਕਰ ਕਰਾਂਗੇ।
ਜਿਹੜਾ ਮੰਡੀ 'ਚ ਇੱਕ ਡੰਪ ਲੱਗਦਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹ ਵੀ ਚੁਕਾਵਾਂਗੇ ਜੀ। ਅੱਜ ਮੈਨੂੰ ਮੇਰੇ ਮਿੱਤਰ ਦੀ ਕਾਲ ਆਈ ਹੈ ਸੰਚਿਤ ਦੀ, ਉਹ ਕਹਿ ਰਿਹਾ ਸੀ ਬਹੁਤ ਬੁਰਾ ਹਾਲ ਆ, ਉਹ ਵੀ ਪਾਸੇ ਉਹਦਾ ਕੋਈ ਹੱਲ ਕਰਦੇ, ਕਿਉਂਕਿ ਉੱਥੇ ਅ, ਬੜੀਆਂ ਰੇਹੜੀਆਂ ਵਾਲੇ ਜਿਹੜੇ ਵੀਰ ਭਰਾ ਸਬਜ਼ੀ ਵਗੈਰਾ ਵੇਚਦੇ ਔਖੇ ਹੁੰਦੇ ਆ, ਦੁਕਾਨਾਂ ਸਾਹਮਣੇ ਪੈਸਾ ਸਾਈਡ ਦੀਆਂ ਬਹੁਤ ਔਖੇ ਹੁੰਦੇ ਆ। ਇਹਦਾ ਜਲਦੀ ਹੱਲ ਕਰਾਂਗੇ।
ਤੁਸੀਂ ਆਪਣੇ ਵਾਰਡ ਨੂੰ ਪਹਿਲ ਦੇ ਆਧਾਰ ਤੇ ਕੰਮ ਕਰੋਗੇ, ਸਾਰੇ ਵਾਰਡਾਂ 'ਚ ਉਨੱਤੀ ਵਾਰਡ ਹੈ।
ਮੈਂ ਸਾਰੇ ਵਾਰਡਾਂ 'ਚ ਕੰਮ ਕਰੂੰਗਾ ਜੀ। ਮਾਨਯੋਗ ਸਪੀਕਰ ਸਾਹਿਬ ਨੂੰ ਇੰਨਾ ਕੁ ਪਿਆਰ ਮਿਲਿਆ, ਅਸੀਂ ਦੋ ਹਜ਼ਾਰ ਬਾਈ 'ਚ ਬਾਈ ਹਜ਼ਾਰ ਲਈ ਜਿੱਤੇ ਆ, ਉਹ ਸਾਰਿਆਂ ਨੇ ਪਿਆਰ ਦਿੱਤਾ। ਮਾਨਯੋਗ ਸਪੀਕਰ ਸਾਹਿਬ ਸਾਰੇ ਸ਼ਹਿਰ ਦੇ ਆ, ਚਲੋ ਐਮਸੀ ਵਾਰਡ ਨੰਬਰ ਚਾਰ ਦਾ, ਬਟ ਮਾਨਯੋਗ ਸਪੀਕਰ ਸਾਹਿਬ ਨੇ ਥਾਪੜਾ ਦਿੱਤਾ ਵੀ ਸਾਰੇ ਸ਼ਹਿਰ 'ਚ ਕੰਮ ਕਰਨੇ, ਸਾਰੇ ਸ਼ਹਿਰ 'ਚ ਕੰਮ ਕਰਾਂਗੇ।
ਧੰਨਵਾਦ।
ਜੀ।
ਪ੍ਰਧਾਨ ਜੀ, ਪ੍ਰਧਾਨ ਜੀ, ਅੱਜ ਦੋ ਜੋ ਐਮਸੀ ਤੇ ਅਹ, ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਥਾਂ ਤੇ ਦੋ ਐਮਸੀ ਜਿੱਤੇ ਆ। ਕਿਹੜੀ ਕਿਹੜੀ ਪਾਰਟੀ ਦੇ ਆ ਔਰ ਅੱਜ ਜਿਹੜਾ ਸਹੁੰ ਚੁੱਕ ਪ੍ਰੋਗਰਾਮ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ ਜੀ, ਸਾਡੇ ਦੋ ਵਾਰਡ ਖਾਲੀ ਹੋਏ ਸਨ, ਵਾਰਡ ਨੰਬਰ ਚਾਰ ਔਰ ਵਾਰਡ ਨੰਬਰ ਇੱਕੀ, ਜਿਹਦੇ ਤੇ ਮਾਨਯੋਗ ਚੋਣ ਕਮਿਸ਼ਨ ਸਾਹਿਬ ਦੇ ਹੁਕਮਾਂ ਤੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਤੇ ਉੱਥੇ ਚੋਣ ਕਰਾਈ ਗਈ ਔਰ ਚੋਣ ਦੇ ਵਿੱਚੋਂ ਦੋ ਕੈਂਡੀਡੇਟ ਵੱਖ-ਵੱਖ ਪਾਰਟੀਆਂ ਤੋਂ ਜਿੱਤ ਕੇ ਆਏ ਸਨ। ਅੱਜ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਉਹਨਾਂ ਦੇ ਹੁਕਮਾਂ ਤੇ ਕਨਵੀਨਰ ਮਾਨਯੋਗ ਐਸਡੀਐਮ ਸਾਹਿਬ ਨੂੰ ਲਾਇਆ ਗਿਆ ਸੀਗਾ, ਵਰਿੰਦਰ ਜੀ ਹੋਰਾਂ ਨੂੰ। ਉਹਨਾਂ ਦੀ ਹਾਜ਼ਰੀ ਵਿੱਚ, ਮਾਨਯੋਗ ਈਓ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਦੋਹਾਂ ਨੂੰ ਸੰਵਿਧਾਨ ਦੀ ਜਿਹੜੀ ਆ ਸਹੁੰ, ਉਹਦੀ ਰਸਮ ਹੈ ਜਿਹੜੀ ਉਹ ਕਰਾਈ ਗਈ ਹੈ। ਮੈਂ ਜਾਣੂ ਵੀ ਕਰਾਉਣਾ ਚਾਹੂੰਗਾ, ਆਮ ਆਦਮੀ ਪਾਰਟੀ ਤੋਂ ਸਿਮਰਨ ਸਿੰਘ ਇਹ ਜਿੱਤ ਕੇ ਆਏ ਸਨ ਔਰ ਵਾਰਡ ਨੰਬਰ ਇੱਕੀ ਤੋਂ ਜਸਵੀਰ ਸਿੰਘ ਡਿਪਟੀ ਇਹ ਜਿੱਤ ਕੇ ਆਏ ਸਨ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ, ਪਰਮਾਤਮਾ ਨੇ ਇਹਨਾਂ ਤੇ ਕਿਰਪਾ ਕੀਤੀ, ਇਹਨਾਂ ਦੇ ਮੋਢਿਆਂ ਤੇ ਭਾਰ ਪਾਇਆ ਵਾਰਡ ਦੀ ਸੇਵਾ ਕਰਨ ਦਾ ਔਰ ਇਹ ਤਕੜੇ ਹੋ ਕੇ ਜਿਹੜਾ ਆਪਦੀ ਡਿਊਟੀ ਜੋ ਪਰਮਾਤਮਾ ਨੇ ਲੋਕਾਂ ਨੇ ਲਾਈ ਹੈ, ਉਹ ਆਪਦੀ ਇਹ ਨਿਭਾਉਣ ਵਿੱਚ ਕਾਮਯਾਬ ਹੋਣ। ਤੁਹਾਨੂੰ ਸਾਰਿਆਂ ਨੂੰ, ਇਲਾਕੇ ਨੂੰ ਵਧਾਈ ਹੈ ਇਸ ਗੱਲ ਦੀ, ਕਿਉਂਕਿ ਜਿਹੜੀ ਕੋਈ ਤਰੁੱਟੀ ਆ ਗਈ ਸੀ ਦੋ ਵਾਰਡਾਂ ਵਿੱਚ, ਸਾਡੇ ਕੌਂਸਲਰ ਡੈਥ ਹੋ ਗਈ ਸੀ, ਉਹ ਖਾਲੀ ਹੋ ਗਈ। ਧੰਨਵਾਦੀ ਹਾਂ ਅਸੀਂ ਮਾਨਯੋਗ ਐਮਡੀ ਸਾਹਿਬ ਦੇ, ਮਾਨਯੋਗ ਸਪੀਕਰ ਸਾਹਿਬ ਦੇ, ਜਿਨ੍ਹਾਂ ਦੀ ਕਿਰਪਾ ਨਾਲ ਇਹ ਜਿਹੜੀ ਚੋਣ ਹੈ ਸ਼ਾਂਤਮਈ ਤਰੀਕੇ ਨਾਲ ਮੁਕੰਮਲ ਹੋਈ ਸੀ। ਔਰ ਤੁਹਾਡਾ ਪ੍ਰੈਸ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ।